ਪੰਜਾਬ ਦੇ ਵਿੱਚ ਤੂਫਾਨ ਝੱਖੜ ਨੇ ਲੋਕਾਂ ਤੇ ਕਹਿਰ ਬਰਸਾਇਆ। ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਐਸਾ ਚੱਕਰਵਾਤੀ ਤੂਫਾਨ ਚੱਲਿਆ ਜਿਸ ਨੇ ਲੋਕਾਂ ਦੇ ਘਰ, ਜ਼ਮੀਨਾਂ, ਫਸਲਾਂ ਸਭ ਤਬਾਹ ਕਰ ਦਿੱਤੀਆਂ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਤੇਜ਼ ਤੂਫਾਨ ਆਉਂਦਾ ਹੈ ਤੇ ਸਭ ਕੁਝ ਉਡਾ ਕੇ ਨਾਲ ਲੈ ਜਾਂਦਾ ਹੈ। ਦੱਸ ਦਈਏ, ਫਾਜ਼ਿਲਕਾ ਦੇ ਪਿੰਡ ਬਕੈਨਵਾਲਾ ਵਿਖੇ ਉਸ ਵੇਲੇ ਲੋਕਾਂ ਦਾ ਇਹ ਅੰਦਰ ਡਰ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅਚਾਨਕ ਹੀ ਚੱਕਰਵਾਤੀ ਤੂਫਾਨ ਨੇ ਪਿੰਡ ਅਤੇ ਖੇਤਾਂ ਦੇ ਵਿੱਚ ਤਬਾਹੀ ਮਚਾ ਦਿੱਤੀ। ਤੂਫਾਨ ਪਿੰਡ ਬਕੈਨਵਾਲਾ ਦੇ ਇੱਕ ਪਾਸਿਓਂ ਆਇਆ ਤੇ ਦੇਖਦੇ ਦੇਖਦੇ ਪਿੰਡ ਦੇ ਕਈ ਘਰ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਕੇ ਢਹਿ ਢੇਰੀ ਕਰ ਦਿੱਤੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਇਸ ਚੱਕਰਵਾਤੀ ਤੂਫਾਨ ਨੇ ਬਾਗਬਾਨੀ ਨੂੰ ਵੀ ਤਬਾਹ ਕਰ ਦਿੱਤਾ। ਦਰਜਨ ਦੇ ਕਰੀਬ ਲੋਕਾਂ ਦੇ ਘਰ ਢਹਿ ਗਏ ਤੇ ਕਈ ਲੋਕ ਜ਼ਖਮੀ ਵੀ ਹੋਏ ਨੇ। ਦੂਜੇ ਪਾਸੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਜਾਇਜ਼ਾ ਲਿਆ ਗਿਆ ਹੈ ਤੇ ਐਂਬੂਲੈਂਸ ਦੇ ਜ਼ਰੀਏ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ।
डॉक्टर साहब, गांव बकैनवाला से जो एक हादसा हुआ, कितने मरीज आए हैं, कैसी है तबीयत?
अ, अभी तक तो हमारे पास नौ मरीज़ जो हैं वो आ चुके हैं, तो और अभी और कह रहे हैं कि शायद और भी मरीज़ आएंगे, तो धीरे धीरे वो लेके आ रहे हैं उनको। और हालत जो है, कुछ मरीज़ तो बिल्कुल ठीक है, एक दो मरीज़ है जिनकी हालत अभी गंभीर लग रही है, जिनको हमने अभी यहाँ पे एडमिट करके रखा हुआ है।
कैसी चोट, कितनी की चोट लगी हुई उनको?
चोटें अ, देखो, एक्सरेज वगैरह सारी इन्वेस्टिगेशन होने के बाद ही हम बता पाएंगे कि कितना जो है वो नुकसान हुआ है।
ज़्यादा सीरियस है जी?
नहीं, इतनी ज़्यादा कोई गंभीर किसी को नहीं लग रहा है।
ਨਾਂ ਕੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਪਿੰਡ ਸਾਡਾ ਬਕੈਣ ਵਾਲਾ। ਅੱਜ ਅੰਦਾਜ਼ਾ ਇੱਕ ਡੇਢ ਵਜੇ ਬੱਦਲਵਾਈ ਸੀ।
ਹਾਂਜੀ।
ਬੱਦਲਵਾਈ ਹੋਣ ਕਾਰਨ ਜਿਹੜਾ ਕਿ ਚੱਕਰਵਤੀ ਤੂਫਾਨ ਆਇਆ ਜੀ। ਸਾਡੇ ਛੇ ਸੱਤ ਜਿਹੜੇ ਸੱਤ ਅੱਠ ਜਿੰਨੇ ਵੀ ਨਜ਼ਦੀਕ ਹੈਗੇ ਸੀ, ਲੈਂਟਰ ਵੀ ਪੱਟ ਤੇ ਤੇ ਉੱਥੇ ਕਮਰਿਆਂ ਦੇ ਜੇ ਮੁੱਦਾ ਹੀ ਖਤਮ ਕਰਤਾ।
ਆਇਆ ਕਿੰਨਾ? ਸਿਰਫ ਡੇਢ ਦੋ ਮਿੰਟ ਉੱਥੇ ਚੱਕਰਵਾਤੀ ਤੂਫਾਨ ਆਇਆ। ਸਾਡੇ ਬਹੁਤ ਅ, ਮੰਨ ਲਓ ਜਿੰਨੇ ਵੀ ਆਂਢ ਗੁਆਂਢ ਜਿੰਨੇ ਵੀ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਜੀ। ਅਤੇ ਅਸੀਂ ਇਸ ਤਰ੍ਹਾਂ ਹੁਣ ਮੰਨ ਲਓ ਐਂਬੂਲੈਂਸ ਲੈ ਕੇ ਪਿੰਡ ਵਾਲਿਆਂ ਨੂੰ, ਸਾਡੇ ਇਹ ਸਾਡੇ ਫੁੱਫੜ ਜੀ ਗੁਆਂਢੀ ਨੇ, ਉਹਨਾਂ ਨੂੰ ਵੀ ਅਸੀਂ ਲੈਂਟਰ ਵੱਢ ਵੱਢ ਕੇ ਬਾਹਰੋਂ ਕੱਢਿਆ ਗਿਆ। ਅਤੇ ਸਾਡੇ ਨਾਲ ਜਿਹੜੀ ਪਰਮਾਤਮਾ ਨੇ ਜਿਹੜੀ ਡੇਢ ਦੋ ਮਿੰਟ ਐਨੀ ਮੰਨ ਲਓ ਕੀਤੀ ਹੈ ਨਾ, ਅਣਹੋਣੀ ਹੋਈ ਹੈ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਜ਼ਿਆਦਾ ਬਿਮਾਰ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਮੰਨ ਲਓ ਜੋ ਪ੍ਰਸ਼ਾਸਨ ਇਹਨਾਂ ਦੀ ਦੇਖਭਾਲ ਕਰੇ ਅਤੇ ਇਹਨਾਂ ਦਾ ਜਿਹੜਾ ਇਲਾਜ ਕਰਾਵੇ ਜੀ। ਅਸੀਂ ਜਾਨੀ ਨੁਕਸਾਨ ਅਦੇ ਅਜੇ ਤਾਂ ਨਹੀਂ ਹੋਇਆ, ਪਰ ਜਿਹੜੇ ਜਿਵੇਂ ਜਿਹਨਾਂ ਜ਼ਿਆਦਾ ਅੰਦਰੂਨੀ ਸੱਟਾਂ ਨੇ, ਐਕਸਰੇ ਆਉਣ 'ਤੇ ਪਤਾ ਲੱਗੂਗਾ ਜੀ।
ਕੋਈ ਜਾ- ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ? ਇਹ ਅਬੋਹਰ ਦੇ ਹਸਪਤਾਲ ਜਾਂ ਕਿਤੇ ਹੋਰ ਵੀ ਲੋਕ ਹੈ?
ਨਹੀਂ ਜੀ, ਅਸੀਂ ਅਬੋਹਰ ਦੇ ਹਸਪਤਾਲ ਹੈ। ਅਜੇ ਇੱਕ ਹੋਰ ਐਂਬੂਲੈਂਸ ਆ ਰਹੀ ਹੈ ਜੀ, ਉਹਨਾਂ ਦੇ ਵਿੱਚ ਹੀ ਤਿੰਨ ਚਾਰ ਪੇਸ਼ੈਂਟ ਹੋਰ ਵੀ ਹੈਗੇ ਨੇ ਜਿਹੜੇ ਮੰਨ ਲਓ ਉੱਥੇ ਪਿੰਡ ਬਕੈਣ ਸੱਟਾਂ ਲੱਗੀਆਂ ਨੇ।
ਕਿੰਨੇ ਕੁ ਏਰੀਏ 'ਚ ਤਬਾਹੀ ਹੋਈ ਜੀ?
ਉੱਥੇ ਏਰੀਆ ਜੇ ਮੰਨ ਲਓ ਕਿਲੋਮੀਟਰ ਦੀ ਚੜਾਈ ਹੈ ਜੀ ਘੱਟੋ ਘੱਟ, ਅਤੇ ਲੰਬਾਈ ਦਾ ਤਾਂ ਨਹੀਂ ਪਤਾ, ਕਿਉਂ ਸਾਡੇ ਤਾਂ ਆਪਦੇ ਘਰਾਂ ਦੇ ਵਿੱਚ ਛੱਤਾਂ ਪੱਟੀਆਂ ਗਈਆਂ, ਬੁਰਾ ਹਾਲਾਤ ਹੈ। ਉੱਥੇ ਦੇਖਣ ਯੋਗ ਹੋਇਆ ਖੜ੍ਹਾ ਵੀ ਇਹੋ ਜਿਹਾ ਪਰਮਾਤਮਾ ਨੇ ਕਹਿਰ ਕਮਾਇਆ, ਚੰਦ ਮਿੰਟਾਂ ਦੇ ਵਿੱਚ ਹੀ ਸਫਾਇਆ ਕਰਤਾ ਜੀ।
ਨੁਕਸਾਨ ਤਾਂ ਜਿਹੜਾ ਇਸ ਪਿੰਡ ਦਾ ਹੋਇਆ ਹੈ, ਅਜੇ ਪੂਰੀ ਅਸੈਸਮੈਂਟ ਹੋਣ ਦੇ ਬਾਅਦ ਪਤਾ ਲੱਗੂਗਾ, ਪਰ ਮੈਂ ਦੇਖ ਰਿਹਾ ਵੀ ਦੋ ਤਿੰਨ ਬੰਦੇ ਇੰਜਰਡ ਹੋਏ ਨੇ ਤੇ ਜਾਨੀ ਨੁਕਸਾਨ ਤੋਂ ਬਚਤ ਹੋਈ ਹੈ।
ਜੀ।
ਪਰਮਾਤਮਾ ਉਹਨਾਂ ਨੂੰ ਸਿਹਤਮੰਦ ਜਲਦੀ ਕਰੇ। ਬਾਕੀ ਜਿਹੜਾ ਨੁਕਸਾਨ ਹੈ, ਇਹ ਗਰੀਬ ਲੋਕ ਨੇ, ਮੇਰੇ ਤਾਂ ਪੜੋਸੀ ਪਿੰਡ ਹੈਗਾ, ਛੋਟੇ ਛੋਟੇ ਮਾਲਕ ਨੇ, ਮਸਾਂ ਮਰ ਕੇ ਕਿਸੇ ਨੇ ਮਕਾਨ ਆਪਦਾ ਰਹਿਣ ਦਾ ਵਸਾ- ਆਸਰਾ ਬਣਾਇਆ ਹੈ। ਹੁਣ ਉਹ ਜੇ ਟੁੱਟ ਜੇ, ਉਹ ਸਾਹਮਣੇ ਦੇਖੋ ਉਹ ਲੈਂਟਰ ਟਿਕਿਆ ਹੋਇਆ ਹੈ, ਕਿਤੇ ਵਰਕਸ਼ਾਪ ਦੀ ਛੱਤ ਡਿੱਗ ਪਈ। ਫਸਲਾਂ ਦਾ ਤਾਂ ਮੈਂ ਅੰਦਾਜ਼ਾ ਹੀ ਨਹੀਂ ਲਾ ਸਕਦਾ।
ਤੇ ਸਰਕਾਰ ਵੱਲੋਂ ਕੀ ਮੰਗ ਕਰਦੇ ਹੋ ਇਹਨਾਂ ਵਾਸਤੇ ਜੀ?
ਮੈਂ ਤਾਂ ਸਰਕਾਰ ਵੱਲੋਂ ਇਹੀ ਮੰਗ ਕਰਦਾ ਵੀ ਸਰਕਾਰ ਨੂੰ ਫੌਰੀ ਤੌਰ ਤੇ ਇਹ ਦਿਖਾਵਾ ਨਹੀਂ ਹੋਣਾ ਚਾਹੀਦਾ ਵੀ ਤੜਕੇ ਅਖਬਾਰ 'ਚ ਦੇਤਾ ਵੀ ਸਪੈਸ਼ਲ ਗਿਰਦਾਵਰੀ ਕਰਾਤੀ ਤੇ ਦਿਆਂਗੇ ਪੈਸੇ, ਤੇ ਪੈਸੇ ਮੁੜ ਕੇ ਭੁੱਲ ਹੀ ਜਾਣ ਵੀ ਨੁਕਸਾਨ ਹੋਇਆ ਸੀ ਕਿ। ਇਹਨਾਂ ਨੂੰ ਫੌਰੀ ਤੌਰ ਤੇ ਮਦਦ ਦੇਣੀ ਚਾਹੀਦੀ ਹੈ ਤਾਂ ਕਿ ਇਹਨਾਂ ਲੋਕਾਂ ਨੂੰ ਇਹ ਅਹਿਸਾਸ ਹੋ ਸਕੇ ਵੀ ਸਾਡੇ ਜਿਹੜੀ ਮ, ਘਾਵ ਹੈ ਉਸ ਤੇ ਮਰਹਮ ਪੱਟੀ ਸਰਕਾਰ ਨੇ ਲਾਈ ਹੈ। ਚਾਹੇ ਉਹ ਕਿਸੇ ਦਾ ਮਕਾਨ ਦਾ ਨੁਕਸਾਨ ਹੋਇਆ, ਚਾਹੇ ਪਸ਼ੂ ਦਾ ਨੁਕਸਾਨ ਹੋਇਆ, ਚਾਹੇ ਉਹਦੇ ਬਾਗਾਂ ਦਾ ਹੋਇਆ, ਚਾਹੇ ਫਸਲ ਦਾ ਨੁਕਸਾਨ ਹੋਇਆ।
ਆਮ ਆਦਮੀ ਪਾਰਟੀ ਪ੍ਰਧਾਨ ਹਰਜਿੰਦਰ ਸਿੰਘ, ਪਿੰਡ ਬਕੈਣ ਵਾਲਾ, ਜੋ ਕਿ ਸਾਡੇ ਪਿੰਡ ਚੱਕਰਵਰਤੀ ਤੂਫਾਨ ਆਉਣ ਨਾਲ ਬਹੁਤ ਨੁਕਸਾਨ ਹੋਇਆ। ਮਕਾਨਾਂ ਮਕਾਨ ਡਿੱਗੇ, ਸ਼ੈੱਡ ਉੱਡ ਗਏ, ਜੋ ਕਿ ਕੰਧਾਂ ਦਾ, ਪਸ਼ੂਆਂ ਦਾ ਨੁਕਸਾਨ ਵੀ ਬਹੁਤ ਹੋਇਆ। ਦਸ ਬਾਰਾਂ ਜੀ ਜਿਹੜੇ ਸੀਗੇ, ਕੋਈ ਛੱਤਾਂ ਡਿੱਗੀਆਂ, ਉਹ ਥੱਲੇ ਆਏ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਕੱਢ ਕੇ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਸਾਹਮਣੇ ਮੰਨ ਲਓ ਕਰਕੇ ਇਲਾਜ ਵਾਸਤੇ ਭੇਜਿਆ ਗਿਆ।
ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਆਇਆ ਸੀਗਾ ਕਿ ਨਹੀਂ ਆਇਆ ਸੀ?
ਮੌਕੇ ਤੇ ਉਸ ਟਾਈਮ ਨਹੀਂ ਕੋਈ ਆਇਆ ਸੀ। ਹੁਣ ਜਿਵੇਂ ਜਿਵੇਂ ਜਿਸ ਨੂੰ ਪਤਾ ਲੱਗ ਰਿਹਾ ਆ ਰਹੇ ਨੇ, ਪੁਲਿਸ ਮੁਲਾਜ਼ਮ ਵੀ ਆਏ ਨੇ ਤੇ ਪਟਵਾਰੀ ਸਾਹਿਬ ਪਹੁੰਚ ਗਏ ਮੌਕੇ ਤੇ, ਬਾਕੀ ਹੋਰ ਮੁਲਾਜ਼ਮ ਆ ਰਹੇ ਨੇ।
ਨਹੀਂ, ਹੁਣ ਮੰਗ ਕੀ ਕਰਦੇ ਹੋ ਜਿਹੜੇ?
ਮੰਗ ਹੈ ਜੀ, ਜੋ ਨੁਕਸਾਨ ਹੋਇਆ ਹੈ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਬਹੁਤ ਮਾੜਾ ਹੋਇਆ, ਮੰਦਭਾਗੀ।
ਕੋਈ ਡੈਥ ਵੀ ਦੱਸੀ ਜਾ ਰਹੀ ਹੈ ਇੱਕ ਬੰਦੇ ਦੀ?
ਨਹੀਂ, ਹ- ਇੱਕ ਤਾਂ ਇਸ ਟਾਈਮ ਤਾਂ ਜੀ ਸਾਨੂੰ ਤਾਂ ਨਹੀਂ ਮਾਲੂਮ ਹੈਗਾ, ਨਹੀਂ ਹੋਈ। ਬਾਕੀ ਬੀਮ ਦੇ ਥੱਲੇ ਆ ਗਿਆ ਸੀ ਬੰਦਾ, ਸੀ ਉਹਨਾਂ ਨੂੰ ਕਟਰ ਨਾਲ ਵੱਢ ਕੇ ਸਰੀਏ ਕੱਢਦਾ।
ਸਰ, ਜਿਹੜਾ ਅੱਜ ਚੱਕਰਵਾਤੀ ਤੂਫਾਨ ਆਇਆ ਬਕੈਣ ਵਾਲੇ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਨੁਕਸਾਨ ਹੋਇਆ, ਕਿੰਨੇ ਕੁ ਜਿਹੜੇ ਗਏ ਨੇ?
ਇਹ 'ਚ ਸਾਨੂੰ ਫੋਨ ਤੇ ਇਤਲਾਹ ਮੌਸੂਲ ਹੋਈ ਸੀ, ਅਸੀਂ ਸਮੇਤ ਐਸਐਚਓ ਮੌਕੇ ਤੇ ਪਹੁੰਚੇ ਹਾਂ। ਬਾਕੀ ਸਿਵਲ ਪ੍ਰਸ਼ਾਸਨ ਵੀ ਮੌਕੇ ਤੇ ਆਇਆ, ਉਹ ਸਾਰਾ ਅਸੀਂ ਜਾਇਜ਼ਾ ਲੈ ਰਹੇ ਹਾਂ। ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਪੰਜ ਛੇ ਵਿਅਕਤੀ ਨੇ ਸੱਟਾਂ ਲੱਗੀਆਂ। ਬਾਕੀ ਪਿੰਡ ਦੇ ਲੋਕਾਂ ਨੇ ਕਾਫੀ ਹੈਲਪ ਕਰਕੇ ਜਿਹੜੇ ਲੋਕ ਥੱਲੇ ਨੀਚੇ ਆਏ ਸੀ, ਉਹਨਾਂ ਨੂੰ ਕੱਢ ਕੇ ਹਸਪਤਾਲ ਪਹੁੰਚਾਇਆ। ਬਾਕੀ ਜੋ ਵੀ ਸਾਡੀ ਪ੍ਰਪੋਜ਼ਲ ਉੱਪਰ ਸੀਨੀਅਰ ਅਫਸਰਾਂ ਦੇ ਚ ਧਿਆਨ ਦੇ ਵਿੱਚ ਲਿਆਵਾਂਗੇ ਵੀ ਕਿੰਨਾ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ।
ਫਾਜ਼ਿਲਕਾ ਤੋਂ ਬਲਜੀਤ ਸਿੰਘ ਮੱਲੀ ਦੀ ਰਿਪੋਰਟ, live Punjabi TV.